ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰ ਭਰੀ ਕਹਾਣੀ। ਪੰਜਾਬ ਦੇ ਇੱਕ ਸੁੰਦਰ ਪਿੰਡ ਵਿੱਚ, ਜਿੱਥੇ ਸਵੇਰਾਂ ਦੀ ਸ਼ੁਰੂਆਤ ਕੋਇਲ ਦੀ ਕੂਕ ਅਤੇ ਗਾਵਾਂ ਦੇ ਰਿੰਗਣ ਨਾਲ ਹੁੰਦੀ ਸੀ, ਉੱਥੇ ਇੱਕ ਬਹੁਤ ਹੀ ਪੁਰਾਣਾ ਨਿੰਮ ਦਾ ਦਰਖਤ ਖੜਾ ਸੀ। ਇਹ ਦਰਖਤ ਪਿੰਡ ਦੀਆਂ ਕਈ ਪੀੜ੍ਹੀਆਂ ਦੇ ਜੀਵਨ ਦਾ ਸਾਖੀ ਰਿਹਾ ਸੀ। ਪਿੰਡ ਦੇ ਵੱਡੇ ਬਜ਼ੁਰਗ ਕਹਿੰਦੇ ਸਨ ਕਿ ਇਹ ਨਿੰਮ ਦਾ ਦਰਖਤ ਉਹਨਾਂ ਦੇ ਦਾਦਿਆਂ ਦੇ ਸਮੇਂ ਤੋਂ ਖੜਾ ਹੈ। ਇਹ ਦਰਖਤ ਪਿੰਡ ਦੇ ਇੱਕ ਮਕਾਨ ਦੇ ਕੋਲ ਲੱਗਿਆ ਹੋਇਆ ਸੀ, ਜਿੱਥੇ ਝੋਨੇ ਦੇ ਮੌਸਮ 'ਚ ਹਵਾ ਨਾਲ ਨਿੰਮ ਦੀਆਂ ਪੱਤੀਆਂ ਹੌਲੀ-ਹੌਲੀ ਝੂਲਦੀਆਂ ਰਹਿੰਦੀਆਂ ਸਨ। ਉਸੇ ਨਿੰਮ ਦੇ ਦਰਖਤ ਦੀ ਇੱਕ ਮੋਟੀ ਟਹਿਣੀ ਉੱਤੇ ਇੱਕ ਨਿੱਕੀ ਜਿਹੀ ਚਿੜੀ ਨੇ ਆਪਣਾ ਘਰ ਬਣਾਇਆ ਹੋਇਆ ਸੀ। ਇਹ ਚਿੜੀ ਨਿੱਕੀ ਜਿਹੀ ਪਰ ਚੁਸਤ ਅਤੇ ਸਮਝਦਾਰ ਸੀ। ਉਸ ਦਾ ਨਾਂ ਪਿੰਡ ਦੇ ਬੱਚਿਆਂ ਨੇ ਰਾਧਾ ਰੱਖ ਦਿੱਤਾ ਸੀ। ਰਾਧਾ ਹਰ ਸਵੇਰ ਨਿੰਮ ਦੀ ਟਾਹਣੀ ਉੱਤੇ ਬੈਠ ਕੇ ਗੀਤ ਗਾਉਂਦੀ ਤੇ ਪਿੰਡ ਦੇ ਵਸਣ ਵਾਲਿਆਂ ਨੂੰ ਉਠਾਉਂਦੀ। ਰਾਧਾ ਕੋਈ ਆਮ ਚਿੜੀ ਨਹੀਂ ਸੀ। ਉਹ ਆਪਣੇ ਨਿੱਕੇ-ਨਿੱਕੇ ਪਰਾਂ ਨਾਲ ਬਹੁਤ ਤੇਜ਼ ਉੱਡ ਸਕਦੀ ਸੀ, ਪਰ ਅੰਦਰੋਂ ਬੜੀ ਦਲੇਰ ਅਤੇ ਵਿਚਾਰਵਾਨ ਸੀ। ਉਸ ਦੀ ਮਾਂ ਵੀ ਇੱਕ ਸਮੇਂ ਇੱਥੇ ਰਹਿ ਚੁੱਕੀ ਸੀ। ਉਹ ਵੀ ਨਿੰਮ ਦੇ ਦਰਖਤ ਤੇ ਹੀ ਵਸਦੀ ਸੀ। ਪਰ ਇੱਕ ਦਿਨ ਬੜਾ ਤੂਫਾਨ ਆਇਆ ਸੀ। ਤੂਫਾਨ ਨੇ ਬਹੁਤ ਕੁਝ ਬਰਬਾਦ ਕਰ ਦਿੱਤਾ ਸੀ। ਰਾਧਾ ਦੀ ਮਾਂ ਉਸੇ ਦਿਨ ਹਮੇਸ਼ਾ ਲਈ ਚਲੀ ਗਈ। ਰਾਧਾ ਹੁਣ ਵੱਡੀ ਹੋ ਗਈ ਸੀ। ਉਸ ਦੇ ਦਿਲ ਵਿੱਚ ਇੱਕ ਹੀ ਸੁਪਨਾ ਸੀ ਕਿ ਜਦੋਂ ਉਹ ਮਾਂ ਬਣੇਗੀ ਤਾਂ ਆਪਣੇ ਬੱਚਿਆਂ ਨੂੰ ਇਹਨਾਂ ਹੀ ਟਾਹਣੀਆਂ ਤੇ ਪਾਲੇਗੀ, ਜਿੱਥੇ ਕਦੇ ਉਸ ਦੀ ਮਾਂ ਨੇ ਉਸ ਨੂੰ ਪਾਲਿਆ ਸੀ। ਇੱਕ ਸਵੇਰ ਜਦੋਂ ਪਿਛਲੇ ਰਾਤ ਬਾਰਿਸ਼ ਬੰਦ ਹੋਈ ਬੰਦ ਹੋਈ ਰਾਧਾ ਨੇ ਆਪਣਾ ਨਿੱਕਾ ਜਿਹਾ ਘਰ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਨਿੰਮ ਦੇ ਪੱਤਿਆਂ, ਘਾਸ, ਸੁੱਕੀ ਲਤਾਵਾਂ ਅਤੇ ਵੱਲੀ ਦੀ ਕਟਾਈ ਤੋਂ ਮਿਲੀ ਰੇਸ਼ਾ-ਰੇਸ਼ਾ ਚੀਜ਼ਾਂ ਨਾਲ ਉਸਨੇ ਆਪਣਾ ਆਲ੍ਹਣਾ ਬਣਾ ਲਿਆ। ਕੁਝ ਦਿਨਾਂ ਵਿੱਚ ਰਾਧਾ ਨੇ ਉਸ ਵਿੱਚ ਤਿੰਨ ਸੁਨਹਿਰੀ ਅੰਡੇ ਵੀ ਦੇ ਦਿੱਤੇ। ਨਿੰਮ ਦਾ ਦਰਖਤ, ਜਿਸ ਦੀ ਛਾਂ ਠੰਡੀ, ਜਿਸ ਦੀ ਗੰਧ ਤੇਤਲੀ, ਰਾਧਾ ਦੇ ਘਰ ਲਈ ਮਹਿਸੂਸ ਜਿਹਾ ਹੋ ਗਿਆ ਸੀ।
ਰਾਤ ਨੂੰ ਚਾਂਦਨੀ ਹੌਲੀ-ਹੌਲੀ ਅੰਡਿਆਂ ਤੇ ਪੈਂਦੀ, ਜਿਵੇਂ ਰੱਬ ਦੀ ਬਰਕਤ ਹੁੰਦੀ ਹੋਵੇ। ਕੁਝ ਹਫ਼ਤੇ ਬਾਅਦ ਤਿੰਨ ਪਿਆਰੀਆਂ ਜਿਹੀਆਂ ਕੁੜਮਲੀਆਂ ਅੰਡਿਆਂ ਤੋਂ ਬਾਹਰ ਆ ਗਈਆਂ। ਰਾਧਾ ਨੇ ਉਹਨਾਂ ਨੂੰ ਆਪਣੇ ਪਰਾਂ ਹੇਠ ਰੱਖ ਕੇ ਬਹੁਤ ਸਾਰਾ ਪਿਆਰ ਦਿੱਤਾ। ਉਹਨਾਂ ਨੂੰ ਉੱਡਣਾ ਸਿਖਾਉਣ ਦੀ ਤਿਆਰੀ ਵੀ ਹੋਣ ਲੱਗੀ। ਪਿੰਡ ਦੇ ਬੱਚੇ ਰੋਜ਼ ਆ ਕੇ ਰਾਧਾ ਨੂੰ ਦੇਖਦੇ, ਕਈ ਵਾਰ ਉਹਨਾਂ ਲਈ ਚੀਨਾ, ਚੌਲ ਜਾਂ ਦਾਣੇ ਵੀ ਛੱਡ ਜਾਂਦੇ। ਜਿਵੇਂ-ਜਿਵੇਂ ਸਮਾਂ ਲੰਘ ਰਿਹਾ ਸੀ, ਮੌਸਮ ਵਿੱਚ ਵੀ ਤਬਦੀਲੀ ਆ ਰਹੀ ਸੀ। ਇੱਕ ਦਿਨ ਪੂਰਬ ਵੱਲੋਂ ਘਾਟੀ ਇੱਕ ਦਿਨ ਪੂਰਬ ਵੱਲੋਂ ਕਾਲੀ ਘਟਾ ਚਲੀ ਆ ਰਹੀ ਸੀ। ਪਿੰਡ ਦੇ ਲੋਕਾਂ ਨੇ ਕਿਹਾ, ਲੱਗਦਾ ਵੱਡਾ ਤੂਫਾਨ ਆਉਣ ਵਾਲਾ ਹੈ। ਤੂਫਾਨ ਆਇਆ, ਹਵਾ ਨੇ ਦਰੱਖਤਾਂ ਨੂੰ ਝੁਕਾ ਦਿੱਤਾ, ਬੂੰਦਾਂ ਨੇ ਪੱਤਿਆਂ ਨੂੰ ਹਿਲਾਉਣਾ ਸ਼ੁਰੂ ਕਰ ਦਿੱਤਾ। ਰਾਧਾ ਨੇ ਆਪਣੇ ਪਰਾਂ ਨਾਲ ਆਪਣੇ ਬੱਚਿਆਂ ਨੂੰ ਲਪੇਟਿਆ। ਉਸੇ ਉਸ ਦੇ ਘਰ ਦੀ ਟਾਹਣੀ ਵੀ ਹਿੱਲ ਰਹੀ ਸੀ, ਪਰ ਨਿੰਮ ਦੇ ਦਰੱਖਤ ਨੇ ਉਸ ਟਾਹਣੀ ਨੂੰ ਡਿੱਗਣ ਨਹੀਂ ਦਿੱਤਾ। ਸਵੇਰ ਤੱਕ ਰਾਧਾ ਦੇ ਬੱਚੇ ਸੁਰੱਖਿਅਤ ਸਨ। ਇਹ ਸਿਰਫ ਨਿੰਮ ਦੀ ਮਜ਼ਬੂਤੀ ਅਤੇ ਮਾਂ ਦੇ ਇਰਾਦੇ ਨਾਲ ਸੰਭਵ ਹੋਇਆ। ਇੱਕ ਦਿਨ ਪਿੰਡ ਵਿੱਚ ਨਵੇਂ ਲੋਕ ਆਏ। ਉਹ ਸ਼ਹਿਰੀ ਕੰਪਨੀ ਤੋਂ ਸਨ। ਉਹ ਕਹਿੰਦੇ ਕਿ ਉਹ ਇੱਥੇ ਇੱਕ ਨਵਾਂ ਮਾਰਕੀਟ ਬਣਾਉਣਗੇ। ਜਿਸ ਥਾਂ ਨਿੰਮ ਦਾ ਦਰੱਖਤ ਸੀ, ਉੱਥੇ ਉਹ ਰੋਡ ਕੱਢਣ ਦੀ ਯੋਜਨਾ ਵੀ ਲੈ ਕੇ ਆਏ। ਪਿੰਡ ਵਾਲਿਆਂ ਨੇ ਰੋਸ ਕੀਤਾ। ਰਾਧਾ ਨੂੰ ਵੀ ਅਹਿਸਾਸ ਹੋਇਆ ਕਿ ਉਸ ਦਾ ਘਰ ਖਤਰੇ ਵਿੱਚ ਹੈ। ਉਹ ਹਰ ਸਵੇਰ ਗਾਉਂਦੀ ਸੀ, ਪਰ ਹੁਣ ਉਸ ਦੀ ਸੁਰ ਵਿੱਚ ਬੇਵਸੀ ਸੀ। ਇਸ ਵੇਲੇ ਪਿੰਡ ਦੇ ਬੱਚਿਆਂ ਨੇ ਇੱਕ ਵੱਡਾ ਫੈਸਲਾ ਲਿਆ। ਉਹ ਸਰਪੰਚ ਕੋਲ ਗਏ ਤੇ ਕਿਹਾ, ਇਹ ਨਿੰਮ ਸਾਡੀ ਮਾਸੀ ਵਰਗਾ ਏ ਤੇ ਇਹ ਚਿੜੀ ਸਾਡੀ ਦੋਸਤ ਹੈ। ਅਸੀਂ ਇਹ ਰੁੱਖ ਨਹੀਂ ਕੱਟਣ ਦਵਾਂਗੇ। ਸਰਪੰਚ ਨੇ ਗੱਲ ਸੁਣੀ, ਲੋਕਾਂ ਦੀ ਆਵਾਜ਼ ਵੀ ਉੱਚੀ ਹੋਈ। ਆਖਿਰਕਾਰ ਪਿੰਡ ਦੀ ਸਰਪੰਚੀ ਤੇ ਕਮੇਟੀ ਨੇ ਤੈਅ ਕੀਤਾ ਕਿ ਨਿੰਮ ਦਾ ਦਰੱਖਤ ਕਦੇ ਵੀ ਨਹੀਂ ਕੱਟਿਆ ਜਾਵੇਗਾ। ਇਹ ਸੁਣ ਕੇ ਰਾਧਾ ਨੇ ਖੁਸ਼ੀ ਨਾਲ ਆਕਾਸ਼ ਵੱਲ ਉੱਚੀ-ਉੱਚੀ ਉੱਡਣਾ ਸ਼ੁਰੂ ਕਰ ਦਿੱਤਾ। ਉਸ ਦੇ ਬੱਚੇ ਵੀ ਹੁਣ ਨੌਜਵਾਨ ਚਿੜੇ-ਚਿੜੀਆਂ ਬਣ ਗਏ ਸਨ। ਉਹ ਵੀ ਨਿੰਮ ਦੀਆਂ ਹੋਰਾਂ ਟਾਹਣੀਆਂ ਉੱਪਰ ਹੁਣ ਆਪਣਾ ਘਰ ਵਸਾਉਣ ਲੱਗੇ ਸਨ। ਰਾਧਾ, ਨਿੰਮ ਅਤੇ ਪਿੰਡ ਦੇ ਲੋਕਾਂ ਨੇ ਮਿਲ ਕੇ ਇਹ ਸੰਦੇਸ਼ ਦਿੱਤਾ ਕਿ ਕੁਦਰਤ ਨਾਲ ਪਿਆਰ ਕਰੋ, ਜ਼ਿੰਦਗੀਆਂ ਨੂੰ ਜੀਣ ਦਿਓ, ਵਸਣ ਦਿਓ। ਉਸ ਤੋਂ ਬਾਅਦ ਤਿੰਨ ਮਹੀਨੇ ਬੀਤ ਚੁੱਕੇ ਸਨ। ਨਿੰਮ ਦੇ ਦਰੱਖਤ ਉੱਤੇ ਹੁਣ ਸਿਰਫ ਰਾਧਾ ਦਾ ਨਹੀਂ, ਉਸ ਦੇ ਬੱਚਿਆਂ ਦਾ ਵੀ ਰਾਜ ਹੋ ਗਿਆ ਸੀ। ਉਹ ਹੁਣ ਵੱਡੇ ਹੋ ਚੁੱਕੇ ਸਨ, ਆਪਣੇ ਪਰ ਖੋਲ੍ਹ ਕੇ ਹਵਾ 'ਚ ਉੱਡ ਰਹੇ ਸਨ। ਰਾਧਾ ਨੇ ਆਪਣੀ ਮਾਂ ਵਾਂਗ ਉਹਨਾਂ ਨੂੰ ਵੀ ਸਿਖਾਇਆ ਸੀ ਕਿ ਦਰੱਖਤ ਤੇ ਨੀਵਾਂ ਮਨ ਹੋਵੇ, ਪਰ ਆਕਾਸ਼ ਜਿੰਨੀ ਸੋਚ ਹੋਵੇ।
ਇੱਕ ਵਾਰੀ ਪਿੰਡ ਵਿੱਚ ਇੱਕ ਵੱਡੀ ਸਮੱਸਿਆ ਆ ਗਈ। ਪਿੰਡ ਦੇ ਬਾਹਰਲੇ ਹਿੱਸੇ ਵਿੱਚ ਕੋਈ ਲੋਕ ਕੂੜਾ ਕਰਕਟ ਸੁੱਟ ਰਹੇ ਸਨ। ਕੂੜਾ ਨਦੀ ਵਿੱਚ ਜਾ ਰਿਹਾ ਸੀ ਤੇ ਕਈ ਪੰਛੀ, ਜਲ ਜੀਵਨ ਅਤੇ ਰੁੱਖ ਬੂਟੇ ਪ੍ਰਭਾਵਿਤ ਹੋ ਰਹੇ ਸਨ। ਰਾਧਾ ਨੇ ਆਪਣੀ ਆਵਾਜ਼ ਨਾਲ ਪਿੰਡ ਵਿੱਚ ਜਾਗਰੂਕਤਾ ਫੈਲਾਈ। ਉਹ ਸਵੇਰੇ ਉੱਠ ਕੇ ਪਿੰਡ ਦੇ ਹਰ ਕੋਨੇ ਵਿੱਚ ਗੀਤ ਗਾਉਂਦੀ, "ਰੁੱਖ ਜਿਉਂਦੇ ਨੇ, ਨਦੀਆਂ ਵਹਿੰਦੀਆਂ, ਚੁੱਪ ਨਾ ਰਹੋ ਜਦ ਕੁਦਰਤ ਰੋਂਦੀ ਆ। ਨਾ ਕੱਟੋ ਨਿੰਮ, ਨਾ ਸੁੱਟੋ ਜ਼ਹਿਰ, ਆਓ ਆਓ ਬਣਾਈਏ ਕੁਦਰਤ ਦਾ ਅਸਲ ਰੰਗ।" ਬੱਚਿਆਂ ਨੇ ਇਹ ਗੀਤ ਯਾਦ ਕਰ ਲਿਆ। ਉਹਨਾਂ ਨੇ ਆਪਣੇ ਮਾਂ-ਪਿਓ ਨੂੰ ਕਿਹਾ ਕਿ ਕੂੜਾ ਨਦੀ ਵਿੱਚ ਨਾ ਸੁੱਟਿਆ ਜਾਵੇ। ਰਾਧਾ ਦੀ ਚਲਾਈ ਮੁਹਿੰਮ ਨਾਲ ਪਿੰਡ 'ਚ ਕੂੜਾ ਪ੍ਰਬੰਧਨ ਦੀ ਨਵੀਂ ਯੋਜਨਾ ਬਣੀ। ਕੂੜੇ ਨੂੰ ਇੱਕ ਥਾਂ ਦੂਰ ਕਿਤੇ ਵੱਡੇ ਟੋਏ ਵਿੱਚ ਸੁੱਟਿਆ ਜਾਣ ਲੱਗਾ, ਜਿਸ ਨਾਲ ਨਦੀ ਦਾ ਪਾਣੀ ਹੁਣ ਸਾਫ਼ ਹੋਣ ਲੱਗਾ, ਕਿਉਂਕਿ ਨਦੀ ਦੇ ਪਾਣੀ ਨੂੰ ਪੀ ਕੇ ਕਈ ਜਾਨਵਰ, ਕਈ ਪੰਛੀ ਆਪਣੀ ਪਿਆਸ ਬੁਝਾਉਂਦੇ ਸਨ ਤੇ ਉਹ ਬਿਮਾਰ ਹੋ ਰਹੇ ਸਨ। ਪਰ ਜਿਵੇਂ-ਜਿਵੇਂ ਨਦੀ ਦਾ ਕੂੜਾ ਦੂਰ ਹੁੰਦਾ ਗਿਆ, ਪਾਣੀ ਸਾਫ਼ ਹੁੰਦਾ ਗਿਆ, ਜਿਸ ਨਾਲ ਫਿਰ ਤੋਂ ਜਾਨਵਰਾਂ ਨੂੰ ਇੱਕ ਨਵੀਂ ਜ਼ਿੰਦਗੀ ਜੀਣ ਦਾ ਮੌਕਾ ਮਿਲਿਆ। ਅਗਲੇ ਮਹੀਨੇ ਪਿੰਡ ਵਿੱਚ ਇੱਕ ਵਿਸ਼ੇਸ਼ ਮੇਲਾ ਰੱਖਿਆ ਗਿਆ। ਇਹ ਪੰਛੀ ਤੇ ਪਰਿਵਰਤਨ ਨਾਮਕ ਮੇਲਾ ਸੀ, ਜਿਸ ਵਿੱਚ ਪਿੰਡ ਦੇ ਲੋਕਾਂ ਨੇ ਕੁਦਰਤ ਨਾਲ ਪਿਆਰ ਕਰਨਾ ਸਿਖਾਇਆ। ਬੱਚਿਆਂ ਨੇ ਨਿੰਮ ਦੇ ਦਰੱਖਤ ਹੇਠ ਛੋਟਾ ਜਿਹਾ ਸਟੇਜ ਬਣਾਇਆ। ਉੱਥੇ ਉਹਨਾਂ ਨੇ ਇੱਕ ਨਾਟਕ ਕੀਤਾ, ਜਿਸ ਦਾ ਨਾਮ ਸੀ ਚਿੜੀ ਦਾ ਘਰ। ਰਾਧਾ ਨਿੰਮ ਅਤੇ ਬੱਚਿਆਂ ਦੀ ਕਹਾਣੀ ਦੱਸਦੇ ਹੋਏ ਉਹ ਸਿਖਾ ਰਹੇ ਸਨ ਕਿ ਰੁੱਖ ਸਿਰਫ ਛਾਂ ਨਹੀਂ ਦਿੰਦੇ, ਉਹ ਸਾਨੂੰ ਜ਼ਿੰਦਗੀ ਜਿਉਣ ਲਈ ਪਨਾਹ ਵੀ ਦਿੰਦੇ ਨੇ। ਉਸ ਦਿਨ ਦੀ ਸਰਪੰਚ ਨੇ ਇੱਕ ਨਵਾਂ ਫੈਸਲਾ ਲਿਆ ਕਿ ਨਿੰਮ ਦੇ ਦਰੱਖਤ ਨੂੰ ਪਿੰਡ ਦੀ ਵਿਰਾਸਤ ਵਜੋਂ ਘੋਸ਼ਿਤ ਕੀਤਾ ਜਾਵੇਗਾ ਤੇ ਨਿੰਮ ਦੀ ਦਰੱਖਤ ਵਾਂਗ ਹੋਰ ਕਈ ਦਰੱਖਤ ਵੀ ਪਿੰਡ ਵਿੱਚ ਥਾਂ-ਥਾਂ ਤੇ ਲਗਾਏ ਜਾਣਗੇ। ਕਈ ਸਾਲ ਲੰਘ ਗਏ। ਰਾਧਾ ਹੁਣ ਬਜ਼ੁਰਗ ਹੋ ਗਈ ਸੀ। ਉਸ ਦੇ ਬੱਚੇ ਹੋਰ ਨਵੇਂ ਪਿੰਡਾਂ ਵੱਲ ਨੂੰ ਉੱਡ ਚੁੱਕੇ ਸਨ, ਪਰ ਰਾਧਾ ਨੇ ਨਿੰਮ ਨੂੰ ਕਦੇ ਵੀ ਨਹੀਂ ਸੀ ਛੱਡਿਆ। ਉਹ ਅਜੇ ਵੀ ਸਵੇਰ ਨੂੰ ਗਾਉਂਦੀ ਸੀ। ਨਿੰਮ ਵੀ ਰਾਧਾ ਲਈ ਇੱਕ ਪਰਛਾਵਾਂ ਸੀ। ਉਹ ਹਰ ਰਾਤ ਰਾਧਾ ਦੇ ਸੱਜੇ ਹੱਥ ਵਾਂਗ ਉਸ ਦੀ ਰੱਖਿਆ ਕਰਦਾ ਸੀ। ਉਹ ਦਰੱਖਤ ਅਜੇ ਵੀ ਪੱਕਿਆ ਪਰ ਚੰਗਾ ਸੀ। ਥੋੜ੍ਹਾ ਝੁਕਿਆ ਹੋਇਆ ਸੀ, ਪਰ ਮਜ਼ਬੂਤ ਸੀ। ਆਖਰੀ ਸਾਲ ਰਾਧਾ ਨੇ ਆਪਣੀ ਅੰਤਮ ਉਡਾਣ ਲਈ ਤਿਆਰੀ ਕੀਤੀ। ਇੱਕ ਸਵੇਰ ਉਸਨੇ ਆਕਾਸ਼ ਵੱਲ ਉੱਡ ਕੇ ਪਿੱਛੇ ਮੁੜ ਕੇ ਨਿੰਮ ਨੂੰ ਵੇਖਿਆ। ਪਿੰਡ ਦੇ ਬੱਚੇ ਹੌਲੀ-ਹੌਲੀ ਗੀਤ ਗਾ ਰਹੇ ਸਨ। ਨਿੰਮ ਹਰੀਆ ਘਰ ਚਿੜੀ ਦਾ, ਸਿੱਖ ਦਿੰਦੇ ਪਿਆਰ ਦਾ। ਜਿੰਨਾ ਵੀ ਉੱਡੀਏ ਆਕਾਸ਼ ਵੱਲ, ਪਰ ਰੱਖੀਏ ਨਿੰਮ ਦੇ ਪਾਸ।
ਕੁਦਰਤ ਸਾਡੀ ਮਾਂ ਏ। ਰੁੱਖ ਸਿਰਫ ਲੱਕੜ ਨਹੀਂ, ਇਹ ਇੱਕ ਜੀਵਨ ਦਾ ਆਧਾਰ ਹਨ। ਪੰਛੀਆਂ ਦੀ ਦੁਨੀਆ ਵੀ ਉਹਨਾਂ ਦੀ ਜ਼ਮੀਨ, ਉਹਨਾਂ ਦਾ ਆਸਰਾ ਇਹ ਰੁੱਖ ਹਨ। ਜੇ ਅਸੀਂ ਰਾਧਾ ਵਾਂਗ ਪਿਆਰ, ਹੌਸਲਾ ਤੇ ਬਚਾਵ ਦੀ ਰਾਹ ਲੱਭੀਏ ਤਾਂ ਹਰ ਦਰਖਤ ਦੇ ਹੇਠਾਂ ਛਾਂ ਸਦੀਆਂ ਤੱਕ ਜੀਵਨ ਵਸ ਸਕਦਾ ਏ। ਇਸ ਲਈ ਸਾਨੂੰ ਕਦੇ ਵੀ ਕਿਸੇ ਦਰਖਤ ਨੂੰ ਕੱਟਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਤੇ ਵੀ ਕਈ ਪੰਛੀਆਂ ਦੇ ਘਰ ਹੁੰਦੇ ਨੇ, ਉਹਨਾਂ ਦਾ ਵੀ ਪਰਿਵਾਰ ਹੁੰਦਾ ਏ। ਇਸ ਲਈ ਸਾਨੂੰ ਹਮੇਸ਼ਾ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਨੇ ਤੇ ਆਪਣੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦੇਣੀ ਚਾਹੀਦੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।